ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਨਵੀਂ ਪਿਪਲੀ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਮਾਣਮੱਤਾ ਨਗਰ ਆ ਇਹ, ਤੇ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਰਹਿ ਜਾਂਦਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜੱਸਾ ਬਾਈ ਦਾ ਨਾਮ ਆ ਤੇ ਵਪਾਰ ਦਾ ਵੀਰ ਦਾ ਕੰਮ ਆ, ਤੇ ਤਿੰਨ ਮੱਝਾਂ ਤੁਹਾਡੇ ਲਈ ਲੈ ਕੇ ਹਾਜ਼ਰ ਹੋ ਗਏ ਮਿੱਤਰੋ। ਮੱਝ ਤਾਂ ਸੱਜਰ ਲੱਭਣ ਹੀ ਨਾ ਇੱਕ ਔਖੀ ਹੋਈ ਪਈ ਆ, ਤੇ ਇਹ ਪਤੰਦਰ ਤਿੰਨ ਬ੍ਰਾਂਡ ਲਿਆ ਕੇ ਖਿਲਾਰੀ ਬੈਠੇ, ਇੱਕ ਬੂਰੀ ਤੇ ਦੋ ਕਾਲੀਆਂ। ਆਓ ਕਰਦੇ ਆ ਗੱਲਾਂ ਬਾਤਾਂ ਆਪਾਂ ਬਾਈ ਦੇ ਨਾਲ ਸਾਰੀਆਂ। ਸਤਿ ਸ਼੍ਰੀ ਅਕਾਲ ਜੱਸੇ ਵੀਰੇ, ਕੀ ਹਾਲ ਆ ਵੀਰੇ?
ਸਤਿ ਸ੍ਰੀ ਅਕਾਲ ਬਾਈ। ਵਧੀਆ ਵੀਰੇ, ਠੀਕ ਠਾਕ।
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ ਵੀਰੇ, ਚੜ੍ਹਦੀ ਕਲਾ।
ਅੱਛਾ, ਇੱਧਰਲੀ ਸਾਈਡ ਆ ਜਾ ਮੇਰੇ ਕੋਲ, ਆਪਾਂ ਇਹਨੂੰ ਤੋਰਨੀਆਂ ਮੱਝਾਂ। ਘਰ ਪਰਿਵਾਰ ਸੁਣਾ ਕੇ।
ਹਾਂਜੀ ਵੀਰੇ, ਵਧੀਆ, ਠੀਕ ਠਾਕ।
ਠੀਕ ਆ। ਅੱਛਾ ਜੱਸੇ ਬਈ, ਐਂ ਦੱਸ ਮੈਨੂੰ, ਅੱਜ ਜਾਨਵਰ ਆਪਣੇ ਕੋਲ ਤਿੰਨ ਆ ਹਨਾ, ਤੇ ਤਿੰਨਾਂ ਜਾਨਵਰਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਮੈਂ ਆ ਜਿਹੜੀ ਬੂਰੀ, ਇਹਦੇ ਤੋਂ ਸ਼ੁਰੂਆਤ ਕਰੀਏ।
ਹਾਂਜੀ ਵੀਰੇ। ਹਾਂਜੀ।
ਬੂਰੀ ਮੈਂ ਦੀ ਕੀ ਡਿਟੇਲ ਆ?
ਇਹ ਵੀਰੇ ਹੈਗੀ ਤੀਜਾ ਸੂਆ, ਆਪਾਂ ਮੈਂ ਝੂਠ ਕਾਹਤੋਂ ਮਾਰਨਾ।
ਤੀਜਾ ਸੂਆ ਸੂਣੀ ਸੂਈ ਆ ਹੈ।
ਹਾਂ, ਦੁੱਧ ਹੈਗਾ ਬਾਰਾਂ ਕਿਲੋ, ਆਪਾਂ ਗਿਆਰਾਂ ਚਵਾ ਦਾਂਗੇ।
ਹੁਣ ਬਈ ਮੰਨ ਲਾ ਦੁੱਧ ਬਾਰਾਂ ਕਿਲੋ, ਆਪਾਂ ਕਿਲੋ ਘੱਟ ਚਵਾ ਦਿਆਂਗੇ। ਸੂਆ ਕਿੰਨਵਾਂ ਸੂਈ ਆ ਬ੍ਰਦਰ?
ਹਾਂਜੀ ਹਾਂਜੀ।
ਇਹ ਤੀਜਾ।
ਤੀਜਾ ਵੀਰੇ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ ਅੱਜ?
ਸੂਈ ਨੂੰ ਵੀਹ ਦਿਨ ਹੋਏ ਵੀਰੇ।
ਕਿਹੜਾ ਬੱਚਾ ਆ ਗਿਆ ਇਹਦਾ?
ਬੱਚਾ ਉਹ ਪਰਲਾ ਵੀਰੇ।
ਪਰਲਾ ਕੱਟਾ ਕਿ ਕੱਟੀ ਆ ਗਈ?
ਕੱਟਾ ਹੀ ਹੈ ਵੀਰੇ।
ਤੋਰੀ ਵੀਰੇ ਕੱਢੀ ਬਾਹਰ ਨੂੰ ਪੂਰੀ, ਮੈਂ ਮਾੜੀ ਜੀ ਖੋਲੀ ਮਾੜਾ ਜਿਹਾ।
ਉਹ ਪਰਲਾ ਕੱਟਾ।
ਅੱਛਾ ਯਾਰ, ਮੈਂ ਸੋਹਣੀ ਸੁਨੱਖੀ ਚੰਗੀ ਆ ਹਨਾ ਬਾਈ?
ਹਾਂਜੀ ਹਾਂਜੀ ਵੀਰੇ।
ਹੂੰ, ਬੂਰੀ ਆ, ਫਿਰ ਗੱਲ ਵੀ ਟਿਕਾਣੇ ਆ। ਚੋਣ ਚਾਣ ਕਿਵੇਂ ਲੱਗੇ?
ਹਾਂਜੀ, ਬਹੁਤ ਵੀਰੇ ਪੋਲੀ ਆ।
ਲਾ ਦਈਏ ਬੱਚਾ ਛੱਡ ਕੇ ਵਿਖਾ ਦਿਆਂਗੇ।
ਹਾਂ ਹਾਂ, ਲਾ ਦੇ, ਕੋਈ ਚੱਕਰ।
ਠੀਕ ਹੈ ਬਾਈ, ਕੀ ਰੇਟ ਰਹੂਗਾ? ਤੋਰੀ ਵੀਰੇ, ਕੀ ਰੇਟ ਰਹੂਗਾ ਬਾਈ ਯਾਰ?
ਇਹਦਾ ਰੇਟ ਵੀਰੇ ਇੱਕ ਪੈਂਤੀ।
ਇੱਕ ਪੈਂਤੀ ਦੇ ਮਾਣ ਤਾਣ ਖੁੱਲਾ।
ਹਾਂ, ਖੁੱਲਾ ਮਾਨਤਾਨ ਬਈ।
ਠੀਕ ਆ, ਇਹਨੂੰ ਆ ਜਾ ਪੁੱਤ, ਇਹਨੂੰ ਆ ਜਾ, ਤੇਰੀ ਵੀਡੀਓ ਬਣਾਉਣੀ ਹੈ ਚੰਦਰੀਏ। ਸੋਹਣੀ ਸੁਨੱਖੀ ਬਾਹਰੀ ਆ ਤੂੰ। ਇੱਧਰ ਵੇਖ ਬਾਈ, ਲੈ ਕੇ ਜਾ। ਵੱਡੀ ਵੱਡੀ ਬਹੁਤ ਆ ਮੈਂ ਹਨਾ।
ਹਾਂ ਬਈ, ਬਹੁਤ ਵੱਡੀ।
ਹੂੰ, ਇਹਨੂੰ ਪਾਸੇ ਵੇਖ ਸਕਦੇ ਬਾਈ, ਵਾਕਿਆ ਲੇਵੇ ਲੂਵੇ ਵੱਲੋਂ ਮੈਂ ਨਾ ਭਲਵਾਨਾਂ ਵਾਂਗੂ ਤੁਰਦੀ ਆ ਯਾਰ ਹਨਾ।
ਹਾਂਜੀ।
ਅੱਛਾ, ਮਾਣ ਤਾਣ ਖੁੱਲਾ ਡੁੱਲਾ ਕਰ ਦੇਂਗੇ ਨਾ?
ਹਾਂ ਹਾਂ ਵੀਰੇ, ਖੁੱਲਾ ਡੁੱਲਾ।
ਠੀਕ ਆ ਬਈ, ਠੀਕ ਆ। ਪਿਛਲੀ ਵਾਰੀ ਮੈਂ ਬਾਈ ਤੋਂ ਰੇਟ ਯਾਰ ਨਾ ਖਿੱਚ ਕੇ ਜੇ ਕਰਵਾਤੇ ਤੇ ਲੋਕ ਨਾ ਚੰਟ ਬਣਦੇ ਸੀ, ਚੁਸਤ ਬਣਦੇ ਸੀ, ਲੋਕ ਫੁਰਤੀ ਦਿਖਾਉਂਦੇ ਸੀ ਵੀ ਪਤਾ ਨਹੀਂ ਇਹਨਾਂ ਨੂੰ ਤਾਂ ਪਤਾ ਹੀ ਕੁਛ ਨਹੀਂ ਤੇ ਨਾ ਹੀ ਸਾਬੇ ਨੂੰ ਕੁਝ ਪਤਾ ਤੇ ਅਸੀਂ ਲੁੱਟ ਲਗੇ। ਓਏ ਪਾਗਲੋ ਲੋਕੋ, ਸੱਠ ਸੱਠ ਹਜ਼ਾਰ ਦੀਆਂ ਸੱਜਰਾਂ ਮਈਆਂ ਕੌਣ ਦਿੰਦਾ? ਤੁਸੀਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸਿਆਣੇ ਆ। ਕਈ ਸਿਆਣੇ ਬਿਆਣਿਆਂ ਨੇ ਬਾਈ ਨੂੰ ਫੋਨ ਲਾ ਕੇ ਸੱਠ ਸੱਠ ਹਜ਼ਾਰ ਰੁਪਈਆ ਲਾਉਂਦੇ ਸੀ ਯਾਰ। ਮੈਂ ਤਾਂ ਪਹਿਲਾਂ ਹੀ ਬਾਈ ਨੂੰ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਖਿੱਚਤਾ ਸੀ, ਪਰ ਅੱਜ ਨਹੀਂ ਮੈਂ ਖਿੱਚਣਾ। ਅੱਜ ਬਾਈ ਕਰੂਗਾ ਰੇਟ ਖੁੱਲ੍ਹ ਕੇ, ਤੁਸੀਂ ਲਾਇਆ ਜੇ ਬਾਈ, ਕਿਉਂਕਿ ਤੁਹਾਡੀ ਆਦਤ ਨੂੰ ਨਾ ਮੈਂ ਹੁਣ ਮੇਨਟੇਨ ਕਰਿਆ ਕਰੂੰਗਾ। ਮੇਰੀ ਆਦਤ ਸੀ ਥੋੜ੍ਹਾ ਜਿਹਾ ਭਾਅ ਉਸ ਤਰ੍ਹਾਂ ਕਰਾ ਦਈਏ ਵੀ ਸੌਦਾ ਕਰਨਾ ਖੁੱਲ੍ਹ ਸੌਖਾ ਹੋ ਜੂ, ਪਰ ਯਾਰ ਚੀਜ਼ ਦੀ ਕਦਰ ਹੀ ਨਹੀਂ ਕਰਦੇ ਤੁਸੀਂ। ਅੱਛਾ, ਹੁਣ ਗਿਆਰਾਂ ਕਿਲੋ ਦੁੱਧ ਆਪਾਂ ਚਵਾ ਦਿਆਂਗੇ।
ਹਾਂ ਵੀਰੇ, ਦੋ ਟਾਈਮ ਚੋ ਕੇ ਲੈ ਕੇ ਜਾਵੇ ਆਪ।
ਠੀਕ ਹੈ ਜੱਸੇ ਬਾਈ। ਅੱਛਾ, ਰੇਟ ਬਈ ਇੱਕ ਪੈਂਤੀ ਚੋਂ ਮਾਨਤਾਨ ਖੁੱਲ੍ਹਾ ਡੁੱਲਾ ਕਰਦੇ ਆ।
ਪੂਰਾ ਖੁੱਲਾ ਕਰਾਂਗੇ ਵੀਰੇ, ਹਾਂ।
ਠੀਕ ਹੈ, ਛੱਡੀਏ ਬੱਚਾ ਇਹਨੂੰ ਕਿ ਬਾਅਦ 'ਚ ਛੱਡਣਾ?
ਹਾਂਜੀ ਹਾਂਜੀ, ਛੱਡ ਦਿਓ।
ਬਾਅਦ 'ਚ ਛੱਡ ਲੈਂਦੇ ਆ। ਆਹ ਦੋ ਨੰਬਰ ਵਾਲੀ ਮੈਂ ਬਾਰੇ ਦੱਸੀ ਬਾਈ, ਇਹ ਵੀ ਤੀਜਾ ਸੂਆ ਹੀ ਹੈ।
ਠੀਕ ਹੈ। ਇਹ ਵੀ ਤੀਜਾ ਸੂਆ ਵੀਰੇ। ਹਾਂ, ਇਹਦੇ ਤੇਰਾਂ, ਆਪਾਂ ਬਾਰਾਂ ਕਿਲੋ ਚਵਾ ਦਾਂਗੇ।
ਠੀਕ ਹੈ ਵੀਰੇ, ਇਹਦਾ ਬੱਚਾ ਕਿਹੜਾ ਆ ਗਿਆ ਬਈ?
ਆਹ ਕੱਟੀ ਆ ਵੀਰੇ।
ਇਹਨੂੰ ਕਿੰਨੇ ਦਿਨ ਹੋ ਗਏ ਬ੍ਰਦਰ ਸੂਈ? ਕੱਢੀ ਬਾਹਰ।
ਇਹਨੂੰ ਹੋ ਗਏ ਹਫਤਾ ਲਾ ਵੀਰੇ।
ਹਫਤਾ ਲਾ। ਠੀਕ ਆ ਬਾਈ। ਹਾਂ, ਮੈਂ ਪੰਦਰਾਂ ਕਿਲੋ ਤੇ ਖੇਡੂਗੀ।
ਪੰਦਰਾਂ ਕਿਲੋ ਖੇਡੂਗੀ ਮੈਂ।
ਹਾਂ, ਮੈਂ ਦੁੱਧ ਵਾਲੀ ਆ, ਲੇਵੇ ਲੂਵੇ ਤੇ ਨਾੜਾਂ ਨਾ ਤੁਰਦੀ ਤੁਹਾਨੂੰ ਜੱਜਮੈਂਟ ਕਰਾਊਗੀ ਵੀ ਕੀ ਕਹਿੰਦੀ ਆ ਮੈਂ ਹਨਾ।
ਹਾਂਜੀ ਹਾਂਜੀ।
ਸਵਾਦ ਹੀ ਵੱਖਰਾ ਮੈਂ ਇਹਦੇ ਵਿੱਚ ਤੋਰਨ ਦਾ, ਵੱਡੀ ਮੈਂ ਆ ਯਾਰ ਹਨਾ। ਦੇਖੋ ਬਾਈ, ਨਹੀਂ ਠੀਕ ਆ ਯਾਰ, ਆਹ ਤੋਰਨ ਦਾ ਮੈਂ ਸਵਾਦ ਆਊਗਾ ਕਿ ਨਹੀਂ? ਵੇਖੋ ਭਲਵਾਨਾਂ ਵਾਂਗੂ ਤੁਰਦੀ ਬਾਈ ਵਾਕਈ ਮੈਂ, ਹਨਾ ਬਾਈ ਜੈਸੇ ਬਾਈ ਬਹੁਤ ਸੋਹਣਾ ਲੇਵਾ ਯਾਰ, ਹਨਾ।
ਹਾਂਜੀ ਹਾਂਜੀ, ਬਹੁਤ ਲੇਵਾ ਬਾਈ, ਨਾੜਾ ਵੇਖ ਮੱਝ ਤੇ ਦੁੱਧ ਵਾਲੀਆਂ।
ਹੂੰ ਹੂੰ ਇਹ ਕਿੰਨੇ ਦੀ ਦੇ ਦਈਏ ਜੱਸੇ?
ਇਹਦਾ ਮੁੱਲ ਵੀਰੇ ਇੱਕ ਚਾਲੀ ਆ।
ਇਹਦਾ ਮੁੱਲ ਇੱਕ ਚਾਲੀ ਆ। ਮਣ ਤਨ ਖੁੱਲਾ ਡੁੱਲਾ ਕਰਦੇ, ਜੇ ਕੋਈ ਜੋੜਾ ਲੈ ਲੂਗਾ ਫਿਰ ਉਹੋ ਜਿਹਾ ਹੋ ਜਾਊਗਾ, ਜੇ ਕੋਈ ਆਪਣੇ ਵਰਗਾ ਕਾਰੋਬਾਰੀ ਆ ਜੇ ਉਹੋ ਜਿਹਾ ਹੋ ਜਾਊਗਾ, ਪਰ ਚੁਸਤੀ ਫੁਰਤੀ ਦਿਖਾਉਣ ਵਾਲਾ ਫੋਨ ਨਾ ਲਾਵੇ ਹਨਾ, ਜਿਹੜੇ ਚੰਟ ਬਣਦੇ ਉਹਨਾਂ ਦੇ ਕੰਮ ਦਾ।
ਖੁੱਲਾ ਬਾਈ, ਖੁੱਲਾ ਖੁੱਲਾ। ਫਿਰ ਉਹੋ ਜਿਹਾ ਮਾਨਤਾਨ ਹੋ ਜਾਊ। ਹਾਂ ਹਾਂ ਬਈ, ਉਹੋ ਜਿਹਾ। ਹਾਂ, ਉਹ ਨਾ ਲਾਵੇ ਮੇਰਾ ਭਾਈ, ਕੋਈ ਚੱਕਰ ਨਹੀਂ। ਮੱਝਾਂ ਕਿਹੜਾ ਮਿਲੀ ਜਾਂਦੀਆਂ ਬਾਈ ਯਾਰ।
ਹਾਂ, ਚੰਟ ਬੰਦਾ ਜਿਹੜਾ ਚੰਟ ਬਣਦੇ ਨਾ ਬਾਹਲੇ ਆਪਦੇ ਆਪ ਦੇ ਵਿੱਚ ਕਹਿੰਦੇ ਵੀ ਅਸੀਂ ਆ, ਉਹ ਨਾ ਲਾਇਓ ਫੋਨ ਬਾਈ, ਉਹਨਾਂ ਤੇ ਮੈਨੂੰ ਵੀ ਖਿੱਚ ਚੜ੍ਹਦੀ ਆ। ਅੱਛਾ ਹੁਣ ਉਹ ਆ ਗਈ ਐਂਡ ਵਾਲੀ, ਉਹਨੂੰ ਵੀ ਲਿਆਈ ਬਾਈ ਕੱਢ ਕੇ ਬਾਹਰ। ਉਹ ਕਿੰਨੇ ਦਿਨਾਂ ਦੀ ਜੱਸੇ ਵੀਰੇ ਸੂਈ ਆ ਬਾਈ?
ਉਹ ਵੀ ਵੀਰੇ ਪੱਚੀਆਂ ਛੱਬੀਆਂ ਦਿਨਾਂ ਦੀ ਸੂਈ ਆ।
ਠੀਕ ਆ, ਉਹਦੇ ਮਗਰ ਕੱਟਾ ਕਿ ਕੱਟੀ ਬਾਈ?
ਕੱਟਾ ਹੀ ਆ ਵੀਰੇ।
ਠੀਕ ਆ ਬਾਈ। ਆਹ ਵੇਖੋ ਬਾਈ ਬਿੱਲੀਆਂ ਵੇਂਦੀਆਂ ਪਈਆਂ ਸਾਹਮਣੇ ਥੱਲੋਂ ਦੀ, ਵੇਖੋ ਆਹ ਵੇ ਵੇਖੋ ਬਾਈ। ਹਾਂ ਆ ਇਧਰ ਲਈ ਪੁੱਤ ਕੈਮਰਾ, ਆਹ ਵੇਖੋ ਬਾਈ। ਹੂੰ ਨਹੀਂ ਠੀਕ ਆ ਬਾਈ, ਨਿੱਕੀ ਦੀ ਆ ਹਨਾ, ਜਿਹਨੇ ਘੱਟ ਪੈਸੇ ਲਾਉਣੇ ਉਹਦੇ ਵਾਸਤੇ।
ਹਾਂ ਬਾਈ, ਜਿਹਨੇ ਘੱਟ ਪੈਸੇ ਲਾਉਣੇ ਆ।
ਚ ਦੁੱਧ ਕਿੰਨਾ ਇਹਦੇ ਥੱਲੇ?
ਥੱਲੋਂ ਬਹੁਤ ਸਾਫ ਆ ਬਾਈ। ਦੁੱਧ ਗਿਆਰਾਂ, ਆਪਾਂ ਦਸ ਕਿਲੋ ਚਵਾ ਦਾਂਗੇ ਬਾਈ।
ਅੱਛਾ ਦੁੱਧ ਗਿਆਰਾਂ ਹੀ ਆ ਹੈ।
ਹਾਂ, ਖੁੱਲੀ ਖੁੱਲੀ, ਬਹੁਤ ਚਾਰੂ ਆ।
ਖਾਣ ਪੀਣ ਨੂੰ ਖੁੱਲੀ ਆ ਬਾਈ? ਠੀਕ ਆ। ਬੱਚਾ ਇਹਦਾ ਕਿਹੜਾ ਆ ਗਿਆ ਬਾਈ?
ਬੱਚਾ ਬਈ ਆ ਕੱਟਾ।
ਠੀਕ ਆ ਬਾਈ, ਠੀਕ ਆ। ਇਹਦਾ ਰੇਟ ਬਾਈ
ਇਹਦਾ ਮੁੱਲ ਅੱਸੀ ਹਜ਼ਾਰ ਬਈ।
ਦੇਣੀ ਕਿੰਨੇ ਦੀ ਆ ਯਾਰ ਇਹਦੇ ਬਾਰੇ ਤਾਂ ਖੁੱਲਾ ਕਰ ਦੇਗਾ?
ਮੌਕੇ ਤੇ ਮਾਨਤਾਨ ਕਰ ਦਾਂਗੇ, ਕਰ ਦਾਂਗੇ ਕਰ ਦਾਂਗੇ।
ਠੀਕ ਆ, ਲੈ ਮੈਂ ਚੰਗੀ ਆ ਯਾਰ ਹਨਾ। ਲੈ ਪੁੱਤ ਇਹਨੂੰ ਵਿਖਾਈ, ਅੱਸੀ ਵਾਲੀ ਆ ਇਹ, ਇਹਦੇ ਤੇ ਲਾ ਰੂ ਥੋੜੀ ਜੀ।
ਹੂੰ
ਹਾਂ ਵੇਖ ਓਕੇ ਬਾਈ, ਨਹੀਂ ਠੀਕ ਆ ਯਾਰ। ਸੂਈ ਨੂੰ ਤਾਂ ਇਹਨੂੰ ਮਹੀਨਾ ਕੁ ਹੋ ਗਿਆ ਉਹਦੇ।
ਮਹੀਨਾ ਹੋ ਗਿਆ ਬਈ, ਮਹੀਨਾ ਮੰਨ ਲੈਣਾ ਆਪਾਂ ਕਹਦਾ ਵੱਧ ਲਾ ਲਾ।
ਹਾਂ ਮਹੀਨਾ ਲਾ ਲਾ, ਦਸ ਦਿਨ ਵੱਧ ਲਾ ਲਾ, ਘੱਟ ਲਾ ਲਾ ਹਨਾ, ਉਹ ਕਿਹੜਾ ਆਪਾਂ।
ਤੋਕੜਾਂ ਵਾਲਾ ਭਾਅ ਬਈ ਇਹਦਾ ਤਾਂ।
ਹਾਂ ਨਹੀਂ ਸਹੀ ਗੱਲ ਆ ਬਾਈ। ਅੱਛਾ ਐ ਕਰੀਏ ਹੁਣ ਆਪਾਂ ਬੱਚੇ ਲਾ ਦਈਏ ਸਾਰੀਆਂ ਦੇ। ਛੱਡ ਬੱਚਾ ਬਾਈ ਪਹਿਲਾਂ ਕਾਲੀ ਤੇ ਨਿੱਕੀ ਤੇ ਛੱਡ ਅੱਸੀ ਹਜ਼ਾਰ ਵਾਲੀ ਤੇ ਇਹਦੀ ਕਰਾਈਏ ਕਲੀਅਰ ਆਪਾਂ।
ਲਾ ਦੇ ਲਾ ਦੇ ਬਈ,
ਹੂੰ ਵੇਖੋ ਬਾਈ ਚਵਾਈ ਚਵਾਈ ਵੇਖੋ ਕਿਰਾਂ ਦੀ। ਹੂੰ ਨਹੀਂ ਠੀਕ ਆ ਬਾਈ, ਓਕੇ ਆ, ਚੱਲ ਬਸ ਠੀਕ ਆ, ਰਹਿਣ ਦੇ ਵੀਰੇ। ਹੁਣ ਆਪਾਂ ਛੱਡਦੇ ਆ ਬੂਰੀ ਥੱਲੇ ਬੱਚਾ ਬਾਈ, ਬੂਰੀ ਐਨ ਓਕੇ ਦੀ ਰਿਪੋਰਟ ਕਰਾ ਦੇਣੀ ਆਪਾਂ। ਚੋਣ ਚਾਣ ਕਿਵੇਂ ਆ ਬੂਰੀ? ਮੈਂ ਬਾਹਲੀ ਚੰਗੀ ਆ, ਕੱਦ ਕੁਦਾ ਦੋਵੇਂ ਮਈਆਂ ਨਾ ਜਿਹੜੀਆਂ ਇੱਧਰਲੀ ਸਾਈਡ ਵਾਲੀਆਂ, ਇਹ ਤਾਂ ਬਾਈ ਟਿਕਾਣੇ ਦੀਆਂ ਮਈਆਂ ਦੋਵੇਂ ਹਨਾ।
ਬਹੁਤ ਵੱਡੀਆਂ। ਸਹੀ ਗੱਲ।
ਐ ਨਾ ਇਹੋ ਜਿਹੀਆਂ ਮਈਆਂ ਦਸ ਕਿੱਲੇ ਤੇ ਖੜੀਆਂ ਹੁਣ ਤੇ ਆਸਟ੍ਰੇਲੀਆ ਨਿਊਜ਼ੀਲੈਂਡ ਦੀ ਢੂਈ ਭੰਨਦੇ।
ਉਹ ਵੀ ਬਲੱਡ ਵਧੀਆ ਰਹਿੰਦਾ, ਡੇ ਮੱਝਾਂ ਘਰੇ ਖੜੀਆਂ ਹੋਣ ਤਾਂ।
ਹਾਂ ਬਾਈ ਵਾਕਿਆ ਸਹੀ। ਜੈਸੇ ਇੱਕ ਗੱਲ ਹੈਗੀ, ਤੂੰ ਵੀ ਪਿੰਡਾਂ ਦੇ ਵਿੱਚ ਫੇਰੀ ਤੇ ਰਹਿਣਾ, ਮੈਂ ਲੱਭਣੀ ਸੌਖੀ ਨਹੀਂ ਰਹਿ ਗਈ ਹੁਣ।
ਨਹੀਂ ਰਹਿ ਗਈ ਬਈ, ਔਖੀ ਬਹੁਤ ਮਿਲਦੀ ਮੱਝ ਆ।
ਹਾਂ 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 ਅਗਲਾ ਕਹਿ ਦਿੰਦਾ ਆ ਖਾ ਲਈਏ ਛੋਰਾ।
ਕਿੰਨੇ ਦਿਨਾਂ ਬਾਅਦ ਵੀਡੀਓ ਪਵਾਈ ਹੈ ਵੇਲਾ।
ਲੈ ਮਿੱਤਰੋ ਆ ਗਈ ਆ ਮੈਂ, ਵੇਖੋ ਥਣ ਥੁਣ ਕੱਢਿਆ ਨਾ ਕਿੱਲੇ ਕੱਢ ਤੇ ਪਸਮਾਂ ਵਾਲੇ ਕਰਮ ਵਾਲੀ ਨੇ ਯਾਰ। ਚੱਲ ਬਈ ਮਾਰੀਆਂ ਧਾਰਾਂ ਦੋ ਦੋ ਵੀਰੇ, ਬੈਠੀ ਥੱਲੇ ਤੇ ਕਰਾ ਦੇ ਜਾਂਦੀ ਬੱਲੇ ਬੱਲੇ। ਵੇਖ ਚੋਣ ਚਾਣ ਮੈਂ ਇਹਨੂੰ ਟਿਕਾਣੇ ਦਾ ਹੋਊਗਾ ਹਨਾ।
ਬਹੁਤ ਚੰਗਾ।
ਬਸ ਕਰ ਪਾਣੀ ਨਾ ਨਾ ਡੋਲੀ ਜਾਣ ਵਾਲਾ। ਹਾਂ ਬਾਪਾ ਕਿਹੜਾ ਦੁੱਧ ਵਿਖਾਉਣਾ ਕੋਈ ਨਹੀਂ। ਠੀਕ ਆ
ਦੂਜਾ ਸਾਡਾ ਵੀ ਪੈਰਾ ਦਾ।
ਦੇਖੋ ਬਈ ਮੇਰੇ ਮਿੱਤਰੋ ਹੂੰ ਬਸ ਠੀਕ ਹੈ ਵੀਰੇ, ਓਕੇ ਜਨਾਬ। ਬਸ ਲੈ ਮਿੱਤਰੋ, ਆ ਦੁੱਧ ਵੇਖ ਸਕਦੇ ਆ ਬੂਰੀ ਦੇ ਥੱਲੇ ਜਿਹੜੀ ਚਵਾਈ ਹੋ ਗਈ। ਹੁਣ ਆਪਾਂ ਛੱਡਦੇ ਆ ਕਾਲੀ ਦੇ ਥੱਲੇ ਬੱਚਾ, ਆ ਜਾਓ।
ਆ ਥਣ ਦਿਖਾ ਦੇ।
ਥਣ ਵੇਖ ਲਓ ਖਾਲੀ ਜਾਵਾ ਇਹਦੇ ਬੂਰੀ ਦੇ। ਚੱਲ ਵੀਰੇ ਛੱਡੀ ਬੱਚਾ ਕਾਲੀ ਥੱਲੇ ਭਾਈ। ਹਾਂ ਮੈਂ ਬਾਹਲੀ ਚੰਗੀ ਆ ਬਾਈ, ਨਜਾਇਜ਼ ਚੰਗੀ ਮੈਂ ਆ ਹਨਾ। ਹੂੰ ਹੂੰ ਵੇਖੋ ਬਈ ਮਿੱਤਰੋ।
ਬਾਹਲੀ ਚੰਗੀ ਬਈ ਮੈਂ। ਚਵਾਈ ਬਹੁਤ ਚੰਗੀ ਵਧੀਆ।
ਹੂੰ ਅੱਛਾ ਕੱਟਾ ਇਹਦੇ ਮਗਰ ਹੈ, ਕੱਟੀ। ਹੂੰ
ਇਹਦੇ ਮਗਰ ਕੱਟੀ ਕੱਟੀ ਹੈ ਇਹਦੇ।
ਹੂੰ ਸੋਹਣੀ ਆ ਮੈਂ ਯਾਰ ਬਾਈ, ਲੇਵਾ ਬਹੁਤ ਚੰਗਾ, ਪੰਦਰਾਂ ਕਿਲੋ ਦੁੱਧ ਹੱਸ ਕੇ ਦੇਈ ਜਾਊਗੀ ਮੈਂ ਹੱਸ ਕੇ।
ਆਰਾਮ ਨਾਲ ਬਾਈ ਪੰਦਰਾਂ ਕਿਲੋ।
ਹੂੰ ਹੁਣ ਬਾਰਾਂ ਤੇਰਾਂ ਕਿਲੋ ਤੇ ਚੱਲੀ ਜਾਂਦੀ ਆ।
ਲੇਟੀ ਲੂਟੀ ਪੈ ਗਈ ਆਰਾਮ ਤੇ ਹਾਂ।
ਹੂੰ ਲੈ ਵੀ ਮਿੱਤਰੋ, ਗੜ ਤੇ ਕਿੱਲੇ ਇਹਨੇ ਵੀ ਕਰਮਾਂ ਵਾਲੀ ਨੇ ਪਸਮਾ ਦੇ ਵਿੱਚ। ਚੱਲ ਵੀਰੇ ਚੋਦੇ ਬਾਈ, ਫੜਦੇ ਬਾਲਟੀ ਲਾ ਦੇ ਕਿਨਾਰੇ ਤੀਰ। ਲੈ ਬਾਈ ਚੋਣ ਚਾਣ ਵੇਖਿਓ ਮੈਂ ਇਹਨੂੰ ਕਿਹੜਾ ਦੀ ਮੈਂ ਯਾਰ ਬਾਹਲੀ ਮੰਨ ਲਾ ਬਹੁਤ ਸੋਹਣੀ ਮੈਂ ਲੱਗੀ ਮੈਨੂੰ ਬਾਈ। ਹੂੰ ਹੂੰ
ਬਾਹਲੀ ਚੰਗੀ ਬਈ ਚਵਾਈ ਬਈ।
ਵਾਕਿਆ ਹੀ ਚੋਣ ਚਾਣ ਵੀ ਹਨਾ ਟਿਕਾਣੇ ਦਾ ਜਾਵਾਂ। ਹੂੰ ਦੂਜੀਆਂ ਦੇ ਵਿੱਚ ਦੇ ਬਾਈ।
ਚੋਣ ਬਹੁਤ ਚੰਗਾ ਬਈ।
ਹੂੰ ਬਸ ਠੀਕ ਹੈ ਵੀਰੇ। ਚੱਲ ਵੀਰੇ ਬੋਲੀ ਨੰਬਰ ਬਾਈ ਜੀ, ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ।
ਸਤੱਤਰ ਇੱਕ ਛਿਆਨਵੇਂ ਵੀਰੇ, ਬਾਈ ਪੰਜ ਛਿਆਸੀ। ਸਤੱਤਰ ਇੱਕ ਛਿਆਨਵੇਂ ਬਾਈ ਪੰਜ ਛਿਆਸੀ।
ਠੀਕ ਹੈ ਵੀ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਗੱਲਬਾਤ ਮਿੱਤਰੋ। ਪਿੰਡ ਹੈਗਾ ਵਾ ਜਿਹੜਾ ਨਵੀਂ ਪਿਪਲੀ, ਜ਼ਿਲ੍ਹਾ ਫਰੀਦਕੋਟ।